ਹਾਂਜੀ ਸਰ।
ਮੈਂ ਡੀਐਸਪੀ ਕਰਨੈਲ ਸਿੰਘ ਪਟਿਆਲਾ ਵਿਖੇ ਜਿਹੜੀ ਆ ਮੇਰੀ ਟ੍ਰੈਫਿਕ ਡੀਐਸਪੀ ਦੀ ਤਾਇਨਾਤੀ ਹੋਈ ਹੈ, ਔਰ ਜਿੱਥੇ ਤੱਕ ਅਸੀਂ ਵੱਧ ਤੋਂ ਵੱਧ ਜਿਹੜੀ ਆ ਅਵੇਅਰਨੈਸ ਕਰਾਂਗੇ ਔਰ ਜਿੱਥੇ ਤੱਕ ਕਿ ਲੋਕਾਂ ਨੂੰ ਅਸੀਂ ਸੈਮੀਨਾਰ ਲਗਾ ਕੇ ਔਰ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ। ਜੇਕਰ ਲੋਕ ਫਿਰ ਵੀ ਨਹੀਂ ਹਟਦੇ ਔਰ ਉਹਨਾਂ 'ਤੇ ਸਖਤੀ ਕਰਨੀ ਪਏਗੀ। ਔਰ ਮੈਂ ਅਪੀਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਖੁਦ ਵੀ ਸੁਰੱਖਿਅਤ ਰਹੀਏ ਅਤੇ ਦੂਸਰੇ ਲੋਕ ਵੀ ਸੁਰੱਖਿਅਤ ਰਹਿਣ। ਸੋ ਮੈਂ ਅਪੀਲ ਕਰਦਾ ਕਿ ਨਸ਼ਾ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ, ਓਵਰ ਸਪੀਡ ਗੱਡੀ ਨਹੀਂ ਚਲਾਉਣੀ ਚਾਹੀਦੀ, ਹੈਲਮਟ ਪਹਿਨਣਾ ਚਾਹੀਦਾ, ਸੀਟ ਬੈਲਟ ਲਗਾਉਣੀ ਚਾਹੀਦੀ ਹੈ ਔਰ ਹੋਰ ਵੀ ਜਿਹੜੇ ਟ੍ਰੈਫਿਕ ਦੇ ਰੂਲਸ ਸਾਨੂੰ ਫੋਲੋ ਕਰਨੇ ਚਾਹੀਦੇ ਆ ਤਾਂ ਕਿ ਅਸੀਂ ਖੁਦ ਸੁਰੱਖਿਅਤ ਰਹੀਏ।
ਸਰ, ਜਿਵੇਂ ਕਿ ਰੋਡ ਐਕਸੀਡੈਂਟ ਕਾਫੀ ਜ਼ਿਆਦਾ ਹੁੰਦੇ ਨੇ ਅਤੇ ਉਹਨਾਂ ਲਈ ਤੁਸੀਂ ਕੋਈ ਉਪਰਾਲਾ ਕੀਤਾ?
ਦੇਖੋ, ਮੈਂ ਪੂਰੇ ਆਪਣੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈ ਕਿ ਰਾਊਂਡ ਲਗਾ ਕੇ ਜਿੱਥੇ ਵੀ ਕੋਈ ਕੋਈ ਕਾਰਨ ਹੈ ਜਿਸ ਕਾਰਨ ਉੱਥੇ ਐਕਸੀਡੈਂਟ ਹੋ ਰਿਹਾ ਔਰ ਉਹਨਾਂ ਲਈ ਅਸੀਂ ਉਹ ਉੱਥੇ ਪ੍ਰਬੰਧ ਕਰਾਂਗੇ, ਜਿਹੜੇ ਵੀ ਡਿਪਾਰਟਮੈਂਟ ਹੈ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਭੇਜਾਂਗੇ। ਔਰ ਇਹੀ ਇਸੇ ਕਰਕੇ ਅਸੀਂ ਅਪੀਲ ਕਰ ਰਹੇ ਕਿ ਜੇ ਕੋਈ ਜੋ ਸਾਈਨ ਬੋਰਡ ਲੱਗੇ ਹੋਏ ਆ ਰੋਡ 'ਤੇ, ਅਦਰਵਾਈਜ਼ ਉਹ ਸਾਈਨ ਬੋਰਡਾਂ ਨੂੰ ਦੇਖ ਕੇ ਡਰਾਈਵਿੰਗ ਕੀਤੀ ਜਾਏ ਔਰ ਸੀਟ ਬੈਲਟ ਲਗਾਈ ਜਾਵੇ, ਹੈਲਮਟ ਪਹਿਨਿਆ ਜਾਏ ਔਰ ਇਸ ਤਰ੍ਹਾਂ ਦੇ ਹੋਰ ਵੀ ਜਿੰਨੇ ਵੀ ਸਾਡੇ ਮਤਲਬ ਖੱਬੇ ਸੱਜੇ ਦੇਖ ਕੇ ਅਸੀਂ ਚੱਲੀਏ। ਕਈ ਵਾਰ ਅਸੀਂ ਲੱਗਦੇ ਲੈਫਟ ਕਿਤੇ ਮੁੜਨਾ, ਰਾਈਟ ਮੁੜਨਾ, ਅਸੀਂ ਕਈ ਵਾਰ ਬਿਲਕੁਲ ਬਹੁਤ ਸਾਰੇ ਲੋਕ ਜਿਹੜੇ ਦੇਖਦੇ ਨਹੀਂ ਹੈ, ਜੋ ਕਿ ਲਿੰਕ ਰੋਡ ਤੋਂ ਵੱਡੇ ਰੋਡ 'ਤੇ ਚੜ੍ਹਨਾ, ਉਹਨੂੰ ਦੇਖ ਕੇ ਜਿਹੜਾ ਰੋਡ 'ਤੇ ਚੜ੍ਹਾਉਣੀ ਚਾਹੀਦੀ ਹੈ ਕਰੋਸਿੰਗ ਦੇ। ਸੋ ਸਾਨੂੰ ਹਮੇਸ਼ਾ ਜਿਹੜੀ ਆ ਉਹ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ। ਸੋ ਕੱਲ੍ਹ ਜਿਸ ਤਰ੍ਹਾਂ ਕਿ ਅਸੀਂ ਆਪਣੇ ਜਿੰਨੇ ਵੀ ਸਾਡੇ ਚੌਂਕ ਹੈ ਪਟਿਆਲਾ ਸ਼ਹਿਰ ਦੇ ਵਿੱਚ, ਅਸੀਂ ਆਪਣੇ ਜਵਾਨਾਂ ਨੂੰ ਚੌਂਕਾਂ 'ਤੇ ਜਿਹੜੀ ਹੈ ਮੈਡੀਕਲ ਕਿੱਟ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਹੈ ਤਾਂ ਕਿ ਜੇ ਕੋਈ ਹਾਦਸਾ ਹੋ ਜਾਂਦਾ ਔਰ ਉਹਨਾਂ ਨੂੰ ਜਿਹੜੀ ਹੈ ਫਸਟ ਏਡ ਦਿੱਤੀ ਜਾ ਸਕੇ। ਮੈਂ ਅਪੀਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਜਿਹੜੀ ਹੈ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸਾਰੇ ਸੁਰੱਖਿਅਤ ਰਹੀਏ। ਸੋ ਪੰਜਾਬ ਸਰਕਾਰ ਵੱਲੋਂ ਹੋਰ ਵੀ ਬਹੁਤ ਸਾਰੇ ਜਿਹੜੇ ਆ ਉਪਰਾਲੇ ਕੀਤੇ ਜਾ ਰਹੇ ਆ, ਸੋ ਅਸੀਂ ਸਾਰੇ ਟ੍ਰੈਫਿਕ ਦੇ ਰੂਲ ਨੂੰ ਫੋਲੋ ਕਰੀਏ।